ਫਰੀਦਕੋਟ ਸ਼ਹਿਰ ਵਿੱਚ ਚੋਰ ਗਰੋਹ ਪੂਰੀ ਤਰ੍ਹਾਂ ਸਰਗਰਮ ਹੋ ਗਏ ਹਨ, ਜਿਸ ਕਾਰਨ ਦੁਕਾਨਦਾਰਾਂ ਅਤੇ ਆਮ ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਬੀਤੀ ਰਾਤ ਇੱਕੋ ਰਾਤ ਵਿੱਚ ਭੀੜ ਭਰੇ ਬਾਜ਼ਾਰ ਵਿੱਚ ਤਿੰਨ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਚੋਰਾਂ ਨੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰੋਂ ਕੀਮਤੀ ਸਮਾਨ ਚੋਰੀ ਕਰ ਲਿਆ। ਫਰੀਦਕੋਟ ਸ਼ਹਿਰ ਅੰਦਰ ਲਗਾਤਾਰ ਚੋਰੀਆਂ ਦਾ ਸਿਲਸਿਲਾ ਵਧਿਆ ਹੋਇਆ ਹੈ, ਜਿਸ ਨੂੰ ਲੈ ਕੇ ਹਾਲੇ ਪੁਲਿਸ ਪਿਛਲੀਆਂ ਚੋਰੀਆਂ ਦੇ ਮਾਮਲੇ ਨੂੰ ਹੱਲ ਤਾਂ ਨਹੀਂ ਕਰ ਸਕੀ, ਪਰ ਚੋਰਾਂ ਵੱਲੋਂ ਇਹ ਸਾਬਤ ਕਰ ਦਿੱਤਾ ਕਿ ਉਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ। ਚੋਰਾਂ ਵੱਲੋਂ ਇੱਕੋ ਮਾਰਕੀਟ ਅੰਦਰ ਬਣੀਆਂ ਤਿੰਨ ਦੁਕਾਨਾਂ, ਜਿਸ ਵਿੱਚ ਇੱਕ ਮੈਡੀਕਲ ਸਟੋਰ, ਇੱਕ ਹਲਵਾਈ ਦੀ ਦੁਕਾਨ ਅਤੇ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਸ਼ਾਮਲ ਹੈ। ਇਹਨਾਂ ਦੁਕਾਨਾਂ ਦੇ ਸ਼ਟਰ ਤੋੜ ਕੇ ਉੱਥੋਂ ਕੀਮਤੀ ਸਮਾਨ ਦੇ ਨਾਲ ਨਾਲ ਨਗਦੀ ਅਤੇ ਐਲ ਸੀ ਡੀ, ਡੀ ਵੀ ਆਰ, ਇੱਥੋਂ ਤੱਕ ਕਿ ਕੈਸ਼ ਵਾਲੇ ਦਰਾਜ ਵੀ ਕੱਢ ਕੇ ਲੈ ਗਈ। ਇਸ ਸੰਬੰਧੀ ਮੈਡੀਕਲ ਸਟੋਰ ਦੇ ਮਾਲਕ ਨੇ ਦੱਸਿਆ ਕਿ ਰਾਤ ਕਰੀਬ ਚਾਰ ਵਜੇ ਚਾਰ ਤੋਂ ਪੰਜ ਚੋਰ ਇੱਕ ਗੱਡੀ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਵੱਲੋਂ ਤਿੰਨੋਂ ਦੁਕਾਨਾਂ ਦੇ ਨਾਲ ਅ, ਜੋ ਸ਼ਟਰ ਅ, ਤਿੰਨ ਦੁਕਾਨਾਂ ਦੇ ਹਨ, ਸ਼ਟਰ ਭੰਨੇ ਗਏ ਅਤੇ ਉਹਨਾਂ ਦੀ ਦੁਕਾਨ ਅੰਦਰੋਂ ਇਨਵਰਟਰ, ਬੈਟਰਾ, ਕੈਸ਼ ਵਾਲਾ ਦਰਾਜ, ਜਿਸ ਵਿੱਚ ਕਰੀਬ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਸਨ, ਦੇ ਨਾਲ ਨਾਲ ਕਾਸਮੈਟਿਕ ਦਾ ਸਮਾਨ ਵੀ ਨਾਲ ਲੈ ਗਏ ਅਤੇ ਜਾਣ ਲੱਗੇ ਉਹਨਾਂ ਦੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਏ, ਜਿਸ ਦੇ ਚੱਲਦੇ ਕਰੀਬ ਡੇਢ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਪ੍ਰਾਪਰਟੀ ਡੀਲਰ ਦੀ ਦੁਕਾਨ ਚੋਂ ਵੱਡੀ ਐਲਸੀਡੀ, ਕੈਸ਼ ਅਤੇ ਹੋਰ ਸਮਾਨ ਚੋਰੀ ਕਰ ਲਿਆ, ਜਦ ਕਿ ਹਲਵਾਈ ਦੀ ਦੁਕਾਨ ਤੇ ਬਚਾਅ ਰਹਿ ਗਿਆ। ਉਹਨਾਂ ਦੱਸਿਆ ਕਿ ਕੁਝ ਦੂਰੀ ਤੇ ਇੱਕ ਹੋਰ ਦੁਕਾਨ ਦਾ ਸ਼ਟਰ ਵੀ ਤੋੜਿਆ ਗਿਆ, ਪਰ ਸ਼ਾਇਦ ਕਿਸੇ ਦੇ ਆਉਣ ਕਾਰਨ ਉੱਥੇ ਕੋਈ ਨੁਕਸਾਨ ਨਹੀਂ ਕਰ ਸਕੇ। ਉਹਨਾਂ ਕਿਹਾ ਕਿ ਲਗਾਤਾਰ ਸ਼ਹਿਰ ਅੰਦਰ ਚੋ- ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਹਨ, ਪਰ ਹਾਲੇ ਤੱਕ ਪੁਲਿਸ ਕਿਸੇ ਵੀ ਚੋਰੀ ਦੀ ਘਟਨਾ ਨੂੰ ਟਰੇਸ ਨਹੀਂ ਕਰ ਸਕੀ। ਕੀ ਕਹਿੰਦੇ ਨੇ ਦੁਕਾਨਦਾਰ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਸਰ, ਤਿੰਨ ਬਵੰਜਾ ਤੇ ਚੋਰੀ ਹੋਈ ਹੈ ਲਗਭਗ ਜੀ, ਆਪਣੇ ਦੁਕਾਨ ਦੇ ਬਾਹਰ, ਸ਼ੇਖਰੀ ਮੈਡੀਕਲ ਦੁਕਾਨ ਆਪਣੀ ਡਾਕਖਾਨੇ ਵਾਲੇ ਚੌਂਕ 'ਚ। ਨਾਲ ਆਪਣੇ ਆ ਗਣਪਤੀ ਐਡਵਾਈਜ਼ਰ ਹੈ ਜੀ ਇਹਨਾਂ ਦਾ, ਪ੍ਰਾਪਰਟੀ ਐਡਵਾਈਜ਼ਰ, ਇਹਨਾਂ ਦੇ ਕਾਲਾ ਜੀ ਦੇ, ਇਹਨਾਂ ਦੀ ਦੁਕਾਨ ਤੋਂ ਪੰਦਰਾਂ ਹਜ਼ਾਰ ਸੱਤ ਸੌ ਰੁਪਏ ਨਗਦ ਜੀ ਤੇ ਨਾਲ ਐਲਈਡੀ ਲੈ ਗਏ। ਸਾਡੀ ਦੁਕਾਨ ਤੋਂ ਸਰ ਇਨਵਰਟਰ ਬੈਟਰੀ ਜੀ ਲੈ ਗਏ ਤੇ ਨਾਲ ਤੀਹ ਪੈਂਤੀ ਹਜ਼ਾਰ ਰੁਪਏ ਕੈਸ਼ ਪਿਆ ਸੀ, ਉਹ ਲੈ ਗਏ ਜੀ, ਤੇ ਨਾਲ ਡੀਵੀਆਰ ਵਗੈਰਾ ਪੱਟ ਕੇ ਲੈ ਗਏ। ਕਾਸਮੈਟਿਕ ਆਈਟਮਾਂ ਜੋ ਪਈਆਂ ਸੀ ਸਭ ਲੈ ਗਏ ਚੱਕ ਕੇ ਸ਼ੋਕੇ ਚੋਂ। ਹੁਣ ਕਾਫੀ ਘਰ ਜ਼ਰੂਰੀ ਵਰਤੋਂ ਵਾਲੀਆਂ ਚਾਹੀ ਚੀਜ਼ਾਂ ਬਹੁਤ ਆਈਟਮ ਗਾਇਬ ਹੈ ਜੀ, ਹੈ ਨਹੀਂ ਹੁਣ ਉਹ ਵੀ ਪਤਾ ਤੋੜ ਭੰਨ ਕਾਫੀ ਕੀਤੀ ਗਈ ਹੈ ਜੀ।
ਕਾਫੀ ਤੋੜ ਭੰਨ ਵੀ ਕੀਤੀ ਗਈ ਦਰਾਜ
ਹਾਂਜੀ ਹਾਂਜੀ, ਸ਼ਟਰ ਭੰਨੇ ਹੋਏ ਬਾਹਰੋਂ ਜੀ, ਕਾਫੀ ਨੁਕਸਾਨ ਕੀਤਾ ਗਿਆ ਜੀ। ਹਾਂਜੀ, ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੋਇਆ ਜੀ।
ਕੈਸ਼ ਵਾਲਾ ਡਰਾਅਰ ਵੀ?
ਹਾਂਜੀ, ਕੈਸ਼ ਵਾਲਾ ਦਰਾਜ ਸਾਰਾ ਨਾਲ ਲੈ ਗਏ ਜੀ। ਹਾਂਜੀ। ਉਹ 'ਚ ਸਰ ਅਪਰੋਕਸੀਮੇਟਲੀ ਸਰ ਸਾਡਾ ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੈ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਅਜੇ ਤੱਕ ਜਿਹੜਾ?
ਹਾਂਜੀ।
ਕਿੰਨੇ ਕੁ ਜਾਣੇ ਸੀ, ਕੋਈ ਪਤਾ ਲੱਗਾ ਕੋਈ ਸੀਸੀਟੀਵੀ?
ਸਰ, ਪੰਜ ਜਣੇ ਸੀਗੇ ਜੀ, ਪੰਜ ਜਣੇ।
ਇੱਕ ਤੁਹਾਡੇ ਅਹ, ਜਿਹੜੇ ਕੈਮਰੇ ਸੀਸੀਟੀਵੀ ਕੈਮਰੇ ਤੇ ਡੀਵੀਆਰ ਵੀ ਉੱਥੋਂ ਚੱਕਿਆ ਨੇ ਵੀ?
ਹਾਂਜੀ ਹਾਂਜੀ, ਡੀਵੀਆਰ ਲੈ ਕੇ ਚੱਕ ਕੇ ਸਾਡੀ ਮੈਡੀਸਨ ਦੀ ਸ਼ਾਪ ਤੋਂ ਜੀ। ਸਾਡੇ ਕੈਮਰੇ ਲੱਗੇ ਸੀ, ਉਹ ਸਭ ਡੀਵੀਆਰ ਵੀ ਨਾਲ ਲੈ ਗਏ ਜੀ। ਹਾਂਜੀ।
ਹੁਣ ਪੁਲਿਸ ਨੂੰ ਕੋਈ ਇਨਫੋਰਮੇਸ਼ਨ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ। ਐਸਐਚਓ ਸਾਹਿਬ ਵੀ ਆਏ ਸੀਗੇ, ਹੋ ਕੇ ਗਏ ਆ ਤੇ ਬਾਕੀ ਆਪਣੇ ਆਪਣੇ ਉੱਥੋਂ ਲੈ ਕੇ ਗਏ, ਉਹ ਕਹਿੰਦੇ ਤੁਹਾਨੂੰ ਬੁਲਾਇਆ, ਘੰਟੇ ਤੱਕ ਦੁਬਾਰਾ ਕੋਤਵਾਲੀ ਬੁਲਾਇਆ ਗਿਆ।
ਸਰ, ਪਿਛਲੇ ਦਿਨਾਂ ਵਿੱਚ ਵੇਖਿਆ ਗਿਆ ਕਿ ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਪਰ ਪੁਲਿਸ ਵੱਲੋਂ ਹਾਲੇ ਤੱਕ ਕਿਸੇ ਵੀ ਮਾਮਲੇ ਵਿੱਚ ਕੋਈ ਟ੍ਰੇਸ ਨਹੀਂ ਕੀਤਾ ਗਿਆ।
ਸਰ, ਕੋਈ ਠੱਲ ਨਹੀਂ ਪਾਈ ਗਈ ਜੀ। ਸਾਰੇ ਪਾਸੇ ਰੋਜ਼ ਕਿਤੇ ਨਾ ਕਿਤੇ, ਕਦੇ ਮਹੱਲੇ 'ਚ, ਕਦੇ ਕਿਤੇ ਰੋਜ਼ ਚੋਰੀਆਂ, ਬਹੁਤ ਬੁਰਾ ਹਾਲ ਹੋ ਰਿਹਾ ਜੀ। ਇੱਥੇ ਕਦੇ ਸਾਡੇ ਚੌਂਕ 'ਚ ਕਦੇ ਚੋਰੀ ਨਹੀਂ ਹੋਈ ਕਦੇ ਵੀ, ਪਹਿਲਾ ਚਾਂਸ ਆ ਜੀ ਐਤਕੀ ਆਹ ਜਿਹੜਾ ਵਾ- ਵਾਕਿਆ ਹੋਇਆ ਜੀ। ਉਹ ਨਾਲ ਦੀ ਇੱਕ ਬੱਲਾ ਸਵੀਟ ਸ਼ਾਪ ਹੈ, ਉਹਨਾਂ ਦੇ ਨਾਲ ਦੀ ਦੁਕਾਨ ਖੋਲੀ ਗਈ ਹੈ, ਸ਼ਟਰ ਭੰਨਿਆ ਗਿਆ ਉਹਨਾਂ ਦੇ ਅੱਠ ਸਿਲੰਡਰ ਪਈ, ਕੋਈ ਚੀਜ਼ ਛੇੜੀ ਨਹੀਂ ਗਈ, ਪਰ ਇਲੈਕਟ੍ਰੋਨਿਕ ਉਪਕਰਨ ਜਿਹੜੇ ਉਹ ਚੱਕਦੇ ਆ ਜ਼ਿਆਦਾ ਜੀ।
ਕਿੰਨੀਆਂ, ਤਿੰਨਾਂ ਦੁਕਾਨਾਂ ਵਿੱਚ?
ਤਿੰਨਾਂ ਦੁਕਾਨਾਂ ਸ਼ਟਰ ਤੋੜੇ ਜੀ। ਇੱਕ ਚੌਥਾ ਉਹਨਾਂ ਨੇ ਮੰਦਰ ਦੇ ਕੋਲ ਹੈ, ਮਿੰਟੂ ਜੀ ਸਕੀਜਾ ਜੀ, ਉਹਨਾਂ ਸ਼ਟਰ ਭੰਨਿਆ ਸੀ ਪਰ ਬਚਤ ਰਹਿ ਗਈ। ਉਹਨਾਂ ਸ਼ਟਰ ਭੰਨਿਆ, ਕੋਈ ਆ ਗਿਆ ਤੇ ਉਹਨਾਂ ਦਾ ਬਚਾਅ ਰਹਿ ਗਿਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ।